ਸਕੂਲ ਸਿੱਖਿਆ ਵਿਭਾਗ ਦੇ ਚੌਮੁਖੀ ਵਿਕਾਸ ਤੇ ਆਧਾਰਿਤ ਪ੍ਰੋਗਰਾਮ ਨਵੀਆਂ ਪੈੜਾਂ ਲੈ ਕੇ ਹਾਜ਼ਰ ਹਾਂ ਮੈਂ ਅਮਰਦੀਪ ਬਾਠ ਤੇ ਮੇਰੇ ਨਾਲ ਨੇ ਡਾਕਟਰ ਸੁਖਦਰਸ਼ਨ ਚਹਿਲ।
ਸਤਿ ਸ਼੍ਰੀ ਅਕਾਲ ਜੀ।
ਪੰਜਾਬ ਸੂਬੇ ਦੇ 22 ਜ਼ਿਲ੍ਹਿਆਂ ਦੇ ਵਿੱਚ ਜਿੱਥੇ ਹਰ ਜ਼ਿਲ੍ਹੇ ਦੇ ਵਿੱਚ ਕੁਝ ਨਾ ਕੁਝ ਖੂਬਸੂਰਤੀ, ਕੁਝ ਨਾ ਕੁਝ ਖਾਸੀਅਤ ਆ, ਉੱਥੇ ਕੁਝ ਇਸ ਤਰ੍ਹਾਂ ਦੇ ਵੀ ਜ਼ਿਲ੍ਹੇ ਨੇ ਜਿਨ੍ਹਾਂ ਦੀਆਂ ਆਪਣੀਆਂ ਚੁਣੌਤੀਆਂ ਨੇ। ਤੇ ਡਾਕਟਰ ਸਾਹਿਬ, ਜੇ ਅਸੀਂ ਗੱਲ ਕਰੀਏ ਸਰਹੱਦੀ ਜ਼ਿਲ੍ਹਿਆਂ ਦੀ, ਤਾਂ ਉਹਨਾਂ ਦੇ ਵਿੱਚ ਚੁਣੌਤੀਆਂ ਵੀ ਬਹੁਤ ਨੇ, ਪਰ ਉਹਨਾਂ ਦੀ ਖਾਸੀਅਤ ਕੀ ਹੈ?
ਖਾਸੀਅਤ ਇਹ ਹੈ ਕਿ ਉਹਨਾਂ ਨੇ ਜਿਸ ਤਰ੍ਹਾਂ ਆਧੁਨਿਕ ਸਹੂਲਤਾਂ ਆਉਣ ਦੇ ਨਾਲ ਵਿਕਾਸ ਕੀਤਾ ਹੈ, ਤਾਂ ਉਹਨਾਂ ਨੇ ਆਪਣੀਆਂ ਪਰੰਪਰਾਵਾਂ ਉਹਨਾਂ ਨੂੰ ਕਾਇਮ ਰੱਖਿਆ ਹੈ। ਚਾਹੇ ਉਹ ਇਮਾਰਤ ਸਾਜੀ ਹੋਵੇ, ਚਾਹੇ ਉਹਨਾਂ ਦੇ ਆਪਣੇ ਸਿਹਤ ਸੰਭਾਲ ਹੋਵੇ, ਚਾਹੇ ਵਿੱਦਿਅਕ ਮਿਆਰ ਹੋਣ, ਉਹ ਨਾਲੋਂ ਨਾਲ ਉਹਨਾਂ ਨੇ ਹਰੇਕ ਪੱਖ ਦੇ ਵਿੱਚ ਸਮਾਨ ਅੰਤਰ ਜਿਹੜਾ ਵਿਕਾਸ ਕੀਤਾ ਹੈ। ਇਸੇ ਤਰ੍ਹਾਂ ਹੀ ਜਿਹੜਾ ਸਾਡਾ ਸਕੂਲ ਸਿੱਖਿਆ ਵਿਭਾਗ ਹੈ, ਉਹਦੇ ਵਿੱਚ ਵੀ ਜਿਹੜੀਆਂ ਮਿਸਾਲਾਂ ਨੇ ਉਹ ਸਰਹੱਦੀ ਜ਼ਿਲ੍ਹਿਆਂ 'ਚੋਂ ਦੇਖਣ ਨੂੰ ਮਿਲਦੀਆਂ ਨੇ। ਚਾਹੇ ਉਹ ਵੱਖ-ਵੱਖ ਸਕੂਲਾਂ ਦੇ ਵਿੱਚ ਜਿਹੜੀਆਂ ਖੂਬਸੂਰਤ ਇਮਾਰਤਾਂ, ਚਾਹੇ ਉਹ ਇਮਾਰਤਾਂ ਪੁਰਾਣੀਆਂ ਨੇ, ਉਹਨਾਂ ਦੀ ਸੰਭਾਲ, ਉਹਨਾਂ ਨੂੰ ਵਿੱਦਿਅਕ ਇਮਾਰਤਾਂ ਦੇ ਨਾਲ ਸ਼ਿੰਗਾਰਨਾ, ਬੱਚਿਆਂ ਦੇ ਲਈ ਜਿਹੜੇ ਵੱਖ-ਵੱਖ ਸਰਗਰਮੀਆਂ, ਵਿੱਦਿਅਕ ਜਿਹੜੀਆਂ ਗਤੀਵਿਧੀਆਂ ਦੇ ਨਾਲ-ਨਾਲ ਸਹਿ ਵਿੱਦਿਅਕ ਗਤੀਵਿਧੀਆਂ, ਜਿਨ੍ਹਾਂ ਦੇ ਵਿੱਚ ਸਾਡੀਆਂ ਪਰੰਪਰਾਵਾਂ ਛੁਪੀਆਂ ਹੋਈਆਂ, ਉਹਨਾਂ ਨੂੰ ਨਾਲ ਲੈ ਕੇ ਚੱਲਣਾ ਇਹਨਾਂ ਸਰਹੱਦੀ ਜ਼ਿਲ੍ਹਿਆਂ ਦੀ ਖੂਬਸੂਰਤੀ ਮੰਨੀ ਜਾਂਦੀ ਹੈ।
ਤਾਂ ਇਸੇ ਹੀ ਤਰ੍ਹਾਂ ਅੱਜ ਅਸੀਂ ਸਰਹੱਦੀ ਜ਼ਿਲ੍ਹੇ ਤਰਨਤਾਰਨ ਦੇ ਸਕੂਲਾਂ ਦੇ ਦਰਸ਼ਨ
ਸਿੰਘ, ETT ਅਧਿਆਪਕ, ਸਰਕਾਰੀ ਪ੍ਰਾਇਮਰੀ ਸਕੂਲ ਰਾਏਪੁਰ ਬਲੀਮ। ਸਰਕਾਰੀ ਸਕੂਲਾਂ ਦੇ ਬੁਨਿਆਦੀ ਢਾਂਚੇ ਵਿੱਚ ਲਿਆਂਦੇ ਗਏ ਕ੍ਰਾਂਤੀਕਾਰੀ ਬਦਲਾਵਾਂ ਨੂੰ ਮੈਂ ਆਪਣੀ ਕਲਮ ਦੇ ਨਾਲ ਪਰੋਣ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਮੈਂ ਆਪ ਜੀ ਦੇ ਸਨਮੁਖ ਰੱਖ ਰਿਹਾ ਹਾਂ। ਚਾਰੇ ਪਾਸੇ ਪੈ ਗਈ ਗੂੰਜ ਸਿੱਖਿਆ ਵਿਭਾਗ ਦੀ, ਤਾਂ ਹੀ ਅੱਜ ਹਰ ਕੋਈ ਗੱਲ ਕਰੇ ਮੇਰੇ ਪੰਜਾਬ ਦੀ। ਹਰ ਇੱਕ ਸਹੂਲਤ ਹੁਣ ਸਰਕਾਰੀ ਸਕੂਲ ਵਿੱਚ, ਭਰੀਏ ਕਿਉਂ ਫੀਸਾਂ ਬਾਹਰ ਦੋਸਤੋ ਫਜ਼ੂਲ ਵਿੱਚ। ਕੰਪਿਊਟਰ ਪ੍ਰੋਜੈਕਟਰਾਂ ਨਾਲ ਹੁੰਦੀ ਹੁਣ ਪੜ੍ਹਾਈ ਏ, ਆਨਲਾਈਨ ਸਿੱਖਿਆ ਦੀ ਵੀ ਪੂਰੀ ਹੁਣ ਚੜ੍ਹਾਈ ਏ। ਅੰਬਰਾਂ ਤਾਈਂ ਚੜ੍ਹੀ ਗੁੱਡੀ ਜਿਉਂ ਉਡਾਰੀ ਹੈ ਉਕਾਬ ਦੀ, ਚਾਰੇ ਪਾਸੇ ਪੈ ਗਈ ਗੂੰਜ ਸਿੱਖਿਆ ਵਿਭਾਗ ਦੀ। ਇੱਥੇ ਮਨਾਂ ਮੂੰਹੀਂ ਪਿਆਰ ਮਿਲੇ ਬੱਚਿਆਂ ਪਿਆਰਿਆਂ ਨੂੰ। ਸਮਾਰਟ ਸਕੂਲ, ਸੋਹਣੇ ਸਮਾਰਟ ਸਕੂਲ ਮਾਤ ਪਾਵਦੇ ਨੇ ਸਾਰਿਆਂ ਨੂੰ। ਸਮਾਰਟ ਯੂਨੀਫਾਰਮ ਪਾ ਕੇ ਬੱਚੇ ਬੜੇ ਫੱਬਦੇ ਨੇ, ਅਰਸ਼ਾਂ ਦੇ ਚੰਨ ਤੇ ਸਿਤਾਰੇ ਵਾਂਗ ਲੱਗਦੇ ਨੇ। ਬੱਚਿਆਂ ਦੀ ਟੌਰ ਹੋਵੇ ਟੌਰ ਜਿਉਂ ਨਵਾਬ ਦੀ, ਚਾਰੇ ਪਾਸੇ ਪੈ ਗਈ ਗੂੰਜ ਸਿੱਖਿਆ ਵਿਭਾਗ ਦੀ, ਚਾਰੇ ਪਾਸੇ ਪੈ ਗਈ ਗੂੰਜ ਸਿੱਖਿਆ ਵਿਭਾਗ ਦੀ।